ਸ੍ਰੀ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਗੀ ਹੋਈ ਗੁਰੂ ਰੂਪ ਸਾਧ ਸੰਗਤ ਸਾਰ ਸੰਗਤ ਜੀਓ ਜੋ ਸਾਧ ਸੰਗਤ ਨੇ ਦਾਤ ਨੂੰ ਡਿਊਟੀ ਲਈ ਹੈ ਮਹਾਰਾਜਾ ਕਾਪੂਰਖ ਕੰਨ ਦੀ ਪਰ ਸਿੱਕੇ ਪਾਛਾ ਜੀ ਦੇ ਪਵਿੱਤਰ ਚਰਨਾਂ ਕੋਲ ਅਸੀਂ ਅਰਦਾਸ ਬੇਨਤੀ ਹੈ ਕਿ ਮਹਾਰਾਜ ਆਪ ਸਰਤਿ ਨੇਹ ਭਰਿਆ ਹੱਥ ਰੱਖ ਕੇ ਸੇਵਾ ਨਾ ਜੋ ਕਿ ਜੋ ਮਹਾਪਰਖਾ ਦਾ ਮਟਰ ਨਿਸ਼ੋੜਾ ਹੈ ਬਾਜੀ ਨੂੰ ਤਾਂੱਸ ਦੋਨੋਂ ਪੈ ਗਿਆ ਉਹ ਕਾਕੇ ਦੱਸਿਆ ਨਹੀਂ ਜਾ ਸਕਦਾ ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਸਭ ਲੋਕ ਮਹਿਸੂਸ ਕਰ ਰਹੇ ਹਨ ਮਹਾਪਰਖਾ ਨੇ ਸਰਪੰਨ ਨੂੰ ਜਾਣ ਲਗਿਆ ਸੇਵਾ ਵਾਸਤੇ ਸੇਵਾ ਦੀ ਜ਼ਿੰਮੇਵਾਰੀ ਵਾਸਤੇ ਕਿਸੇ ਨੂੰ ਕੋਈ ਹੁਕਮ ਨਹੀਂ ਸੀ ਕੀਤਾ ਸੋ ਉਹ ਸੇਵਾ ਨੂੰ ਨਵਾਂ ਵਾਸਤੇ ਸਾਰੇ ਜਸਨੀ 71 ਹੋ ਕਰਕੇ ਮਹਾਪਰਸੰਦੇ ਸਾਰੇ ਪਰਿਵਾਰ ਦੇ ਸਾਹ ਸਰਬਸੰਮਤੀ ਨਾਲ ਦਾਸ ਨੂੰ ਹੁਕਮ ਕੀਤਾ ਹੈ ਕਿ ਤੈਨੂੰ ਹੁਕਮ ਮੰਨਣਾ ਪਵੇਗਾ ਦਾਸ ਐ ਕਿਥੇ ਥੋੜੀ ਜੀ ਛੋਟੀ ਜੀ ਬੇਨਤੀ ਕਰਕੇ ਫਿਰ ਮਹਾਪੁਰਖਾਂ ਦੇ ਜੀਵਨ ਬਾਰੇ ਜਿੰਨਾ ਕਾਨੂੰਨ 1965 ਤੋਂ ਲੈ ਕੇ ਪਤਾ ਹੈ ਉਹ ਕੁਝ ਜੀ ਬੇਨਤੀਆਂ ਦਾਸ ਰਾਖੇ ਕਰਨ ਦਾ ਹਾਜ਼ਰ ਕਰੇਗਾ जॾहिं कम वास्ते मजबूर बेनती ख़ालसा जी छोटी जी तर ते टिक पूरी नभाड़ी पवेगी बहुत वॾी सेवा हैदास बेनती की केड वॾी है सिर छोटा है संगतमा केनू इहा सेवा नभा पवे ਦਾਦ ਨੇ ਫਿਰ ਬੇਨਤੀ ਕੀਤੀ ਕਿਰਪਾ ਕਰੋ ਵਰਕਸ਼ਿਸ਼ ਕਰੋ ਮਿਹਰ ਕਰੋ ਮਨਛਲੋ ਇਹ ਸੇਵਾ ਕਿਤੇ ਹੋਰ ਗੁਰਮਖਤਿਆਰ ਨੂੰ ਦਿੱਤੀ ਜਾਵੇ ਅਖੀਰ ਇੱਕ ਤਰਤਾ ਹੋਈ ਮੀਟਿੰਗ ਹੋਈ ਮੀਟਿੰਗ ਦੇ ਵਿੱਚ ਦਾਦ ਨੂੰ ਹੁਕਮ ਕਰਕੇ ਸੱਦਿਆ ਗਿਆ ਆਖਣਗੇ ਭਾਈ ਤੈਨੂੰ ਸੇਵਾ ਦੇਣੀ ਹੈ ਤੈਨੂੰ ਸਾਹਮਣੀ ਪਵੇਗੀ ਸੇਵਾ ਕਰਨੀ ਪਵੇਗੀ ਦਾਦ ਨੇ ਹੱਥ ਜੋੜ ਕੇ ਗਰਜ ਪੱਣਾ ਪਾ ਕੇ ਬੇਨਤੀ ਕੀਤੀ ਸੀ ਕਿ ਖਾਸ ਕਰਕੇ ਜਿਹਨਾਂ ਮਜਬੂਰ ਕਰ ਰਹੇ ਹੋ ਜਦੋਂ ਤੁਸੀਂ ਮੈਨੂੰ ਇਹ ਸੇਵਾ ਦੇ ਦਿੱਤੀ ਸੌਂਪ ਦਿੱਤੀ ਮੈਂ ਉਸ ਤੋਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਕੌਸ਼ਿਸ਼ ਨਾਲ ਸਰੀਰ ਛੱਡ ਦੇਵਾਂਗਾ ਰੱਖਣਾ ਨਹੀਂ ਜਦੋਂ ਇਹ ਬੇਨਤੀ ਕੀਤੀ ਸਿੰਘ ਚੁੱਪ ਹੋ ਗਏ ਬਾਬਾ ਠਾਕ ਸਿੰਘ ਸਾਹਿਬ ਜੀ ਜਥੇ ਰਹਿ ਰਹੇ ਨੇ ਇਸ ਵੇਲੇ ਜਥੇ ਦੇ ਜਿਨ੍ਹਾਂ ਨੂੰ ਮਹਾਪੁਰਖਾਂ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਧੀਰ ਵਾਲੇ ਸਥਾਨ ਤੇ ਸ਼ਪਤ ਨਹੀਂ ਦਿੱਤੀ ਐਮਰਜੈਂਸੀ ਦੇ ਦੌਰਾਨ ਵਿੱਚ ਜਤਨ ਮਹਾਪਰਧਾਨ ਨੇ ਸਜੀਬਾ ਖੜੀ ਕਰਕੇ ਆਖਿਆ ਸੀ ਕਿ ਭਾਈ ਜੇ ਸਾਨੂੰ ਕਿਸਨੇ ਹੱਥਕੜੀ ਲਾਉਣੀ ਹੈ ਅਸੀਂ ਤਿਆਰ ਹਾਂ ਜੇ ਲਿਖ ਜਾਣ ਨੂੰ ਪਰ ਅਸੀਂ ਇਸ ਐਮਰਜੈਂਸੀ ਦੇ ਵਿਰੁੱਧ ਸਭ ਤੋਂ ਪਹਿਲਾ ਹਾਰਾ ਲੁੰਦੇ ਹਾਂ ਕਿ ਟੱਕਾ ਹੋ ਰਿਹਾ ਹੈ ਗਵਰਨਮੈਂਟ ਜਲਮ ਕਰ ਰਹੀ ਹੈ ਇਸ ਜਨਮ ਨੂੰ ਨਾ ਸਹਾਰਦੇ ਹੋਏ ਮਜਲੂਮਾਂ ਦੀ ਰੱਖਿਆ ਵਾਸਤੇ ਅਸੀਂ ਆਪਣਾ ਸਰੀਰ ਲਾਉਣ ਨੂੰ ਤਿਆਰ ਹਾਂ ਜੇ ਕਿਸਨੇ ਹੱਥਕੜੀ ਲਾਉਣੀ ਹੈ ਤਾਂ ਸਾਨੂੰ ਲਾ ਦਿਓ ਤੇਸ ਪਿਆਰੀ ਨੂੰ ਮਾਰੇ ਚ ਦ੍ਰਿੜ ਕਰਕੇ ਤੇ ਬਾਬਾ ਧਾਕ ਸਿੰਘ ਸਾਹਿਬ ਜੀ ਦੀ ਸੇਵਾ ਉਸਨ ਮਹਾਂਪੁਰਖਾਂ ਨੇ ਵਚਨ ਕਰ ਦਿੱਤਾ ਸੀ ਕਿ ਭਾਈ ਮੀਨਾ 2 ਮਹੀਨੇ ਜਾਂ ਜਿੰਨਾ ਚਿਰ ਵੀ ਸਾਨੂੰ ਦੇਹਦ ਕਰਨਾ ਪਵੇ ਜਾਪਿਤ ਸਿਹਾ ਕਰਨਾ ਪਵੇ ਉਹਨਾਂ ਕਰੇ ਸੇਵਾ ਬਾਬਾ ਧਾਕ ਸਿੰਘ ਸਾਹਿਬ ਜੀ ਸਮਾਦਨ ਦੀ ਅਸੀਂ ਇਹਨਾਂ ਨੂੰ ਸੇਵਾ ਦਿੱਤੀ ਹੈ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਪੁਲੀਟਰ ਦੇ ਵਾਲੇ ਸਾਮ ਤੇ ਉਥੇ ਮਹਾਂਪੁਰਖਾਂ ਨੇ ਪ੍ਰਕਾਤਰ ਭਰੇ ਆਪਣੇ ਜੀਵਨ ਦੇ ਵਿੱਚ ਇਹ ਵਚਨ ਕਿਹਾ ਸੀ ਦੇ ਨਾਲ ਸਿੰਘਾਂ ਨੂੰ ਹਕਮ ਕਹਿ ਦਿੱਤਾ ਸੀ ਕਿ ਭਾਈ ਤੁਸੀਂ ਸਾਰਿਆਂ ਨੇ ਸਾਡੇ ਮਗਰ ਨਹੀਂ ਆਉਣਾ ਅਸੀਂ ਕੱਡੇ ਕੱਲੇ ਨੂੰ ਛੱਡਾਂਗੇ ਜਿੰਨੇ ਜਿੰਨੇ ਲੋੜ ਹੋਵੇਗੀ ਉਸੇ ਉਸੇ ਤਰੀਕੇ ਨਾਲ ਤੁਹਾਨੂੰ ਬੁਲਾਵਾਂਗੇ ਫਿਰ ਤੁਸੀਂ ਆਉਣਾ ਹੈ ਸੋ ਉਹ ਸੇਵਨ ਸਮਾਦਨ ਦਾ ਇਹਨਾਂ ਮਜਬੂਰ ਕੀਤਾ ਗਿਆ ਕਿਉਂਕਿ ਮਹਾਪੁਰਖ ਬ੍ਰਹਮ ਗਿਆਨੀ ਸਨ ਤਤ ਵਿਦਿਆ ਸਨ ਜਿਨ੍ਹਾਂ ਦਾ ਜੀਵਨ ਤੇ ਨਹੀਂ ਕਹਿ ਸਕਦਾ ਕਿ ਇੱਥੇ ਜਨ ਵਿੱਚ ਭਗਤੀ ਕੀਤੀ ਹੋਵੇਗੀ ਤਪੱਸਿਆ ਕੀਤੀ ਹੋਵੇਗੀ ਪਤਾ ਨਹੀਂ ਕਿ ਕਿੰਨੇ ਕਿ ਚਰਤਾਂ ਤਪੱਸਿਆ ਕੀਤੀ ਹੋਵੇਗੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਵਿੱਤਰ ਚਰਨਾ ਨਾਲ ਪਵਿੱਤਰ ਪ੍ਰੇਮ ਹੋਵੇਗਾ ਇਹ ਮਹਾਂ ਪ੍ਰਕਾਸ਼ ਜਾਣਦੇ ਹੋਣ ਜਾਂ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਜਾਣਦੇ ਹਨ ਇੰਨੇ ਬੇਨਤੀਕਰਤ ਸਿੰਘਾਂ ਨੇ ਵਿਚਾਰ ਕੀਤੀ ਮਨ ਵਿੱਚ ਜੋ ਭਾਈ ਜਰਨੈਲ ਸਿੰਘ ਜੀ ਹਨ ਜੋ ਸੇਵਾਦਾਰ ਬਾਬਾ ਹਰਬੰਸ ਸਿੰਘ ਸਾਹਿਬ ਜੀ ਹਨ ਬਾਬਾ ਜੀਵਨ ਸਿੰਘ ਸਾਹਿਬ ਦੀ ਉਹਨਾਂ ਦੇ ਨਾਲ ਰਹਿਣ ਵਾਲੇ ਸਨ ਗੁਰਮukh ਪਿਆਰੇ ਉਹਨਾਂ ਦੇ ਨਾਲੇ ਸੇਵਾ ਕਰ ਰਹੇ ਆ ਇਹਨਾਂ ਸਾਰਿਆਂ ਨੇ ਵਿਚਾਰ ਕਰਕੇ ਦਾਸ ਨੂੰ ਬਾਹਰ ਰਣ ਕਿਹਾ ਸੀ ਕੀਤਾ ਕਿ ਜਿਹਨੇ ਸਤਖੰਡਵਾਸੀ ਮਹਾਪੁਰਖ ਸੰਤ ਗਿਆਨੀ ਗੁਰਵੱਤ ਸਿੰਘ ਗੁਰਵਚਨ ਸਿੰਘ ਜੀ ਖਾਲਸਾ ਪਿੰਡਰਾ ਵਾਲਿਆਂ ਨੇ ਸਤਖੰਡਵਾਸੀ ਮਹਾਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਨੂੰ ਤ੍ਰੇਤਰ ਅਸਥਾਨ ਸ੍ਰੀ ਤਖਤਕਣਾ ਸਾਹਿਬ ਜੀ ਦੇ ਅਸਥਾਨ ਤੇ ਬਦਲ ਕੀਤਾ ਸੀ ਦੋ ਵਾਰੀ ਪਹਿਲਾਂ ਇਹ ਭਾਈ ਤੁਸੀਂ ਇਹ ਸੇਵਾ ਲੈ ਲਵੋ ਤੁਹਾਨੂੰ ਸੇਵਾ ਸੰਭਾਲਣੀ ਪਵੇਗੀ ਮਹਾਪੁਰਖਾਂ ਨੇ ਬੇਨਤੀ ਕੀਤੀ ਸੀ ਮਹਾਪੁਰਖਾਂ ਸਹਿਰ ਛੋਟਾ ਆ ਪਿੰਡ ਵੱਡੀ ਹੈ ਜਦੋਂ ਦੋ ਵਾਰੀ ਇਹ ਬੇਨਤੀ ਆ ਕੋ ਹੋਈ ਤਾਂ ਮਹਾਪੁਰਖਾਂ ਨੇ ਤੀਜੇ ਵਚਨ ਨਾਲ ਕਿਹਾ ਸੀ ਜਾਂ ਤਾਂ ਨਰਕ ਵਿੱਚ ਪੈਣਾ ਪਵੇਗਾ ਜਾਂ ਸੇਵਾ ਸੰਭਾਲਣੀ ਪਵੇਗੀ ਉਸ ਮਹਾਪੁਰਖਾਂ ਦੇ ਵਚਨ ਨੂੰ ਸੁਣ ਕਰਕੇ ਸਤਖੰਡ ਵਾਸੀ ਮਹਾਪੁਰਖ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਰਾ ਨੇ ਆਪਣਾ ਸਿਰ ਮਹਾਪੁਰਖਾਂ ਦੇ ਚਰਨਾਂ ਤੇ ਨਵਾਇਆ ਸੀ ਹਮੇਸ਼ਾ ਰੂਹ ਦੇ თან ਇਹ ਨਹੀਂ ਕਿ ਉਸੇ ਦਿਨ ਆਸੀ ਪਰ ਸੇਵਾ ਵਾਸਤੇ ਇਹ ਸੇਵਨ ਮਨਜ਼ੂਰ ਕਰਨ ਵਾਸਤੇ ਇਸੇ ਤਰ੍ਹਾਂ ਸਿੰਘਾਂ ਨੇ ਰਹਿ ਕਰਕੇ ਇਹ ਹੁਕਮ ਕਰ ਦਿੱਤਾ ਕਿ ਅਸੀਂ ਮਹਾਰਾਜ ਜੀ ਪਵਿੱਤਰ ਅਜੂਰੀ ਵਿੱਚ ਜਾ ਕਰਕੇ ਸਾਰੇ ਸੰਗਤ ਰੂਹ ਦੇ ਚੋਕੇ ਅਰਦਾਸ ਕਰਦੇ ਹਾਂ ਕਿ ਏ ਕਨਗੀਧਾਰ ਏ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਛਾ ਦਸਾ ਗੁਰਪਾਰਿਆ ਆਤਮਕ ਜੋ ਸਾਡੀ ਅਰਦਾਸ ਬੇਨਤੀ ਪ੍ਰਵਾਨ ਕਰੋ ਜਾਂ ਤਾਂ ਸਭਾ ਲਈ ਇਹ ਨਹੀਂ ਕਿ ਇਸੇ ਜ਼ਿੰਦਗੀ ਵਾਸਤੇ ਜੰਨਾ ਕਰਾ ਰਹਾ ਸੀ ਦੀ ਰਚਨਾ ਹੈ ਸ੍ਰੇਸ਼ਟੀ ਦੀ ਮਹਾ ਪਰਮਾਤਮਾ ਨਹੀਂ ਕਰਦੇ ਉਹਨਾਂ ਕਰੇ ਸਰੀਰ ਨੂੰ ਨਰਕ ਵਿੱਚੋਂ ਕੱਢਿਆ ਜਾਵੇ ਜਹ ਸਾਡੇ ਹੋਂਦ ਨੂੰ ਪ੍ਰਮਾਣ ਕਰੇ ਤੇ ਸੰਗਤ ਨੇ 71 ਹੋ ਕੇ ਪਾ ਜਰਨੈਲ ਸਿੰਘ ਜੀ ਐਸੇ ਸਟੇਜ ਦੇ ਪਿਛਲੇ ਪਾਸੇ ਬੈਠੇ ਹੋਣਗੇ ਜਿਹੜਾ ਸਭਾ ਸੰਗਤ ਵਿੱਚ ਤੇ ਉਸ ਬਚਨ ਨੂੰ ਇਸ ਹੁਕਮ ਨੂੰ ਮੰਨ ਕਰਕੇ ਗੁਰੂ ਜੀ ਦੇ ਪਿਆਰੇ ਦਾਸ ਨੇ ਸਾਧ ਸੰਗਤ ਦੇ ਚਰਨਾਂ 'ਚ ਸੀਸ ਨਵਾਇਆ ਹੈ ਕਿ ਕਾਇਆ ਸੇਵਾ ਲਈ ਹੈ ਦਾਸ ਇਸ ਇਹਨਾਂ ਨੂੰ ਨਿਭਾਉਣ ਜੁਗਾ ਨਹੀਂ ਨਾ ਸੀ ਸਰਸਾਦ ਸੰਗਤ ਨੇ ਕਿਰਪਾ ਕੀਤੀ ਆਪਣੀ ਜ਼ਿੰਮੇਵਾਰੀ ਸਾਧ ਸੰਗਤ ਆਪ ਸਮਾਰੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿਚ ਅਰਦਾਸ ਕਰੇ ਕਿ ਮਹਾਰਾਜ ਕਿਰਪਾ ਕਰਨ ਨਿਰਧਰਤਾ ਨਿਰਭੈਤਾ ਸਹਿਨਸੀਲਤਾ ਸ਼ਾਂਤੀ ਤੇ ਗੁਰਜੋ ਮਹਾਂਪੁਰਖਾਂ ਵਾਲੇ ਸਾਨ ਉਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਪ ਕਿਰਪਾ ਕਰਨ ਤੇ ਦਾਸ ਵਿਖੇ ਜੋ ਪ੍ਰਵੇਸ਼ ਕਰਨਾ ਤਾਂ ਇਹ ਜੇ ਨਾ ਨਿਰ ਸਕੇਗੀ ਇਸ ਤਰੀਕੇ ਦੇ ਨਾਲ ਇਹ ਤੱਕ ਦੇ ਨਾਲ ਐ ਸੇਨਾ ਦਾਤ ਨੂੰ ਦਿੱਤੀ ਗਈ ਸੋਦਾਹ ਬੇਨਤੀ ਕਰਦਾ ਹਾਂ ਸਭ ਸੰਗਤ ਦੇ ਚਰਨਾਂ ਵਿੱਚ ਕਿਰਪਾ ਕਰੋ ਸਦਾ ਲਈ ਸਿਰ ਤੇ ਹੱਥ ਰੱਖਣਾ ਕਿਉਂਕਿ ਮਹਾਪੁਰਖਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਆਪਲਾਜ ਹੈ ਸਭ ਤੋਂ ਵੱਡਾ ਤਿਆਗ ਜੋ ਮਹਾਪੁਰਖਾਂ ਦੇ ਪਰਿਵਾਰ ਨੇ ਵਿਖਾਇਆ ਹੈ ਦਾਸ ਉਸ ਦਾ ਸਦਾ ਲਈ ਰਿਣੀ ਹੈ ਸਦਾ ਲਈ ਉਸ ਸੇਵਾ ਦੇ ਮੂਰੇ ਸੀਸ ਨਮੋਉਂਦਾ ਰਹੇਗਾ ਖਾਸ ਕਰਕੇ ਮੈਂ ਇੱਕ ਭਾਈ ਅਮਰੀਕ ਸਿੰਘ ਨੂੰ ਪਹਿਲਾਂ ਬੇਨਤੀ ਕਰਦਾਂਗਾ ਖੜੇ ਹੋ ਜਾ 10 ਮਿੰਟ ਵਾਸਤੇ ਹੋ ਜਾਓ ਸਤਿ ਸ੍ਰੀ ਅਕਾਲ ਤੇ ਦਾਸ ਇਹਨਾਂ ਦੇ ਨਾਲ 1965 ਤੋਂ ਲੈ ਕੇ ਜੋ ਮਹਾਪਰਖਾ ਦੇ ਪਲੇਤਰ ਕਰਨ ਦੇ ਹਾਜ਼ਰ ਹੋਇਆ ਹੈ ਉਸ ਦਿਨ ਤੋਂ ਲੈ ਕੇ ਇਹ ਵੀ ਉਸ ਵੇਲੇ ਮਹਾਪਰਖਾ ਦੇ ਵਿਦਿਆਰਥੀ ਸਨ ਵੱਡਿਆਂ ਦੇ ਤੇ ਦਾਸ ਜੀ ਉਸ ਵੇਲੇ ਮਹਾਪਰਖਾ ਦੇ ਚਰਨ ਕਰਾਹ ਕਰਕੇ ਪਹਿਲੇ ਦਿਨ ਜੱਪਜੀ ਸਾਹਿਬ ਦੀ ਸੰਥਿਆ ਤ੍ਰਿਵਿਤਰ ਅਸਥਾਨ ਸ੍ਰੀ ਨਾਭਾ ਸਾਹਿਬ ਦੀ ਜੋ ਚੰਡੀਗੜ੍ਹ ਤੋਂ ਖੰਨੇ ਵਾਲੀ ਸ਼ਰਕਤ ਹੈ 1965 ਦੇ ਵਿੱਚ 18 ਹੜ ਨੂੰ 4 ਵਜੇ ਸ਼ਾਮ ਦੇ ਮਹਾਪੁਰਖਾਂ ਨੇ ਸੰਖਿਆ ਦਿੱਤੀ ਸੀ ਸਤਖੰਡ ਵਾਸੀ ਬਾਬਾ ਗਰਵਚਨ ਸਿੰਘ ਜੀ ਖਾਲਸਾ ਨੇ ਆ ਉਸ ਤੋਂ ਨਗਰੋਂ ਜੋ ਜਾਨੀ ਮੇਵਾ ਸਿੰਘ ਦੀ ਨੰਗਲੀ ਵਾਲੇ ਹਨ ਜਿੰਨਾਂ ਦਾ ਨੇੜੇ ਇੱਥੋਂ ਨਗਰ ਹੈ ਉਹਨਾਂ ਦੇ ਕੋਲ 10 ਦੀ ਸੰਖਿਆ ਲਾਈ ਗਈ ਉਹਨਾਂ ਨੂੰ ਜਪਜੀ ਸਾਹਿਬ ਸੁਣਾਇਆ ਜਪਜੀ ਸਾਹਿਬ ਸੁਣਾਉਂਦਾ ਸੁਣਾਉਂਦਾ ਮਨ ਮਾਗੋ ਨਾ ਚੱਲਾ ਪੰਥ ਜਦੋਂ ਇਸ ਪੰਕਤੀ ਦੇ ਦਾਸ ਜੀ ਸੰਖਿਆ ਆਈ ਅ ਗਿਆਨੀ ਸਾਹਿਬ ਜੀ ਨੇ ਮਹਾ ਪਰਖਾ ਦੇ ਚਾਰਨਕ ਜਾ ਕੇ ਬੇਨਤੀ ਕਰ ਦਿੱਤੀ ਮਹਾਰਾਜ ਜੀ ਇਹ ਗਲਤੀ ਦੇ ਨਾਲ ਕੁਰਬਾਨੀ ਪੜਦਾ ਹੈ ਪਾੜ ਸੁੱਧ ਨਹੀਂ ਮਹਾ ਪਰਖਾ ਨੇ ਉਸ ਵੇਲੇ ਦਾਸਨ ਕੋਲੇ ਸੱਦਿਆ ਆਕਲ ਕੇ ਭਾਈ ਸਾਨੂੰ ਸਾਰਾ ਜਪਜੀ ਸਾਹਿਬ ਸੁਣਾਇਆ ਕਿਉਂਕਿ ਪਹਿਲਾਂ ਸੰਥਿਆ ਨਹੀਂ ਸੀ ਲਈ ਸੁੱਤੇ ਸਿੱਧ ਜਿਹਦੇ ਦਾਦੇ ਪਿਤਾ ਜੀ ਦਾ ਹੁਕਮ ਹੋਇਆ ਸੀ ਉਹ ਸੰਸਾਦ ਦਾਸਬਾਣੀ ਪੜਨ ਲਗਾ ਕਿਉਂਕਿ ਸਦਾਈ ਸੰਥਿਆ ਬਿਨਾ ਨਹੀਂ ਹੋ ਸਕਦੀ ਸੰਗਤ ਬਿਨਾ ਨਹੀਂ ਹੋ ਸਕਦੀ ਮਹਾਪੁਰਖ ਨੇ ਜਗਜੀਤ ਸਿੰਘ ਦਾ ਪਾਠ ਸੁਨਿਆ ਇਹ ਵਤਨ ਤੇ ਇਹ ਮੂੰਹ ਦੇ ਵਿੱਚੋਂ ਗੱਲ ਨਿਕਲੀ ਗੁਰਬਾਣੀ ਪੜੀ ਗਈ ਇਸੇ ਤਰੀਕੇ ਨਾਲ ਮੰਨਾ ਮਗ ਨਾ ਚੱਲਾ ਪੰਥ ਮਹਾਪੁਰਖ ਕਹਿਣ ਲੱਗੇ ਭਾਈ ਮੰਨਾ ਮਗ ਨਹੀਂ ਕਹਿਣਾ ਮਗ ਕੋ ਗੱਜੇ ਨੂੰ ਔਂਕੜਾ ਇੱਥੇ ਮਗ ਤੇ ਮਗ ਦਾ ਫਰਕ ਪੈਂਦਾ ਹੈ ਅਰਥ ਦਾ ਇਸ ਵਾਸਤੇ ਮਗ ਪਾਠ ਯਾਦ ਰੱਖਣਾ ਹੈ ਮਹਾਪੁਰਖਾਂ ਨੇ ਉਸ ਦਿਨ ਦੋ ਪਾਠ ਦਾਸ ਤੋਂ ਆਜ ਦੀ ਪਵਿੱਤਰ ਹਜੂਰੀ ਵਿੱਚ ਵਹਾ ਕਰਕੇ ਉੱਚੇ ਅਸਥਾਨ ਤੇ ਗੁਰਬਾਨ ਦਾ ਸਤਕਾਰ ਕਰਦਿਆਂ ਹੋਇਆ ਇਹ ਦੋ ਪਾਸੇ ਨੇ ਸਨ ਉਸ ਵੇਲੇ ਇਹ ਗੁਰਮੁਖ ਪਿਆਰੇ ਮਹਾਪੁਰਖਾਂ ਦੀ ਅੰਸਬੰਸ ਮਹਾਪੁਰਖਾਂ ਦੇ ਸਹਜਾ ਦੇ ਕਾਹਨ ਤਵੇ ਸੰਕੋਚਮਣ ਵਿੱਚ ਨਹੀਂ ਹੁੰਦੀ ਕਿਉਂਕਿ ਭਾਵੇਂ ਸਹਜਾ ਦੇ ਗੁਰੂ ਘਰ ਦੇ ਸੁਪੁੱਤਰਾਂ ਨੂੰ ਸਹਜਾ ਤੈਨੂੰ ਆਖਿਆ ਗਿਆ ਹੈ ਪਰ ਬ੍ਰਹਮ ਗਿਆਨੀ ਹੋਣ ਦੇ ਨਾਤੇ ਮੈਨੂੰ ਸੰਕੋਚ ਨਹੀਂ ਆਈ ਜੇ ਅਖਰ ਗਲਤ ਹੋਵੇ ਤਾਂ 10 ਪਹਿਲੇ ਦਿਨ ਨੀਸਰਾਂ ਵਿੱਚ ਬੋਲਣ ਲੱਗਾ ਅਣਜਾਣ ਜਾਣ ਕੇ ਸਾਰੀ ਸੰਗਤ ਨੂੰ ਮਾਫੀ ਵੀ ਦੇ ਦੇਣੀ ਇਹਨਾਂ ਦੇ ਨਾਲ ਮੇਰਾ ਦਿਨੋਂ ਪਿਆਰ ਹੈ ਇਹ ਪਿਆਰ ਹੈ ਜੋਇ ਚਉਣਗੇ ਦਾਸ ਇਹਨਾਂ ਦੇ ਨਾਲ ਹਮੇਸ਼ਾ ਲਈ ਸਹਿਮਤ ਹੈ ਇਹਨਾਂ ਦੇ ਚਰਨਾਂ 'ਚ ਸੀਸ ਰੱਖ ਕੇ ਮੈਂ ਆਪਦੀ ਜ਼ਿੰਦਗੀ ਬਤੀਤ ਕਰਾਂਗਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਇਹਨਾਂ ਦੇ ਨਾਲ ਤੇ ਪਰਿਵਾਰ ਨੂੰ ਖਾਸ ਕਰਕੇ ਮੈਂ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਖਰੋਹ ਕਰਕੇ ਦ੍ਰਿੜ નિਸ਼ਚੈ ਜਗਾਉਂਦਾ ਹਾਂ ਕਿ ਕੋਈ ਵੀ ਗੱਲ ਹੋਵੇ ਦਾਸ ਇਹਨਾਂ ਦੇ ਹੁਕਮ ਨੂੰ ਪ੍ਰਵਾਨ ਕਰੇਗਾ ਸਿਰ ਮੱਥੇ ਤੇ ਮੰਨੇਗਾ ਬੋਲੇ ਸੋ ਨਿਆ ਓ ਬਾਬਾ ਠਾਕ ਸਿੰਘ ਜੀ ਬਾਪੂ ਜਗਵੀਰ ਸਿੰਘ ਜੀ ਸਾਰਾ ਜਥਾ ਅਸੀਂ 71 ਹਾਂ ਜੋ ਇਕਤਾ ਹੋਈ ਹੈ ਉਹਦਾ ਸਬੂਤ ਆਪ ਜੀ ਦੇ ਸਾਹਮਣੇ ਆ ਗਿਆ ਹੈ ਦਾਸ ਇਹਨਾਂ ਤੋਂ ਕੋਈ ਵੱਖਰਾ ਨਹੀਂ ਇਹ ਦਾਸ ਤੋਂ ਕੋਈ ਵੱਖਰਾ ਨਹੀਂ ਸਾਡਾ ਇੱਕ ਦਿਲ ਹੈ ਇੱਕ ਮਨ ਹੈ ਇੱਕ ਥਾਂ ਇਕੱਠੇ ਹੋ ਕੇ ਚੱਲਾਂਗੇ ਜੋ ਇਹ ਹੁਕਮ ਕਹੇਗਾ ਮੈਂ ਮੰਨਾਂਗਾ ਜੋ ਮੈਂ ਬੇਨਤੀ ਕਰੂੰਗਾ ਉਹ ਇਹ ਮਨਜ਼ੂਰ ਕਰਨਗੇ ਰਲ ਮਿਲ ਕੇ ਅਸੀਂ ਇਹ ਕੰਮ ਨੂੰ ਸਿਰੇ ਚੜਾਉਣਾ ਹੈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਡਾ ਸੰਗਤ ਦੀ ਦਇਆ ਹੋਵੇ ਆਏ ਕਾਰ ਦੇ ਸਿਰੇ ਚੜੇਗਾ ਤਾਂ ਦੁਨੀਆਂ ਦੇ ਵਿੱਚ ਇਹਨਾਂ ਪਖੰਡੀ ਗੁਰੂਆਂ ਦਾ ਜੇ ਤਾਰੀ ਗੁਰੂਆਂ ਦਾ ਆਪਾਂ ਖੰਡਣ ਕਰ ਸਕਾਂਗੇ ਜਿਸ ਦਿਨ ਲੁਧਿਆਣੇ ਹਸਪਤਾਲ ਦੇ ਵਿੱਚੋਂ ਮਹਾਪਰਖ ਦਾ ਸਰੀਰ ਲਿਆਉਣ ਵਾਸਤੇ ਕਮਰਕਸਾ ਕੀਤਾ ਗਿਆ ਸੀ ਉਸ ਦਿਨ ਉੱਥੋਂ ਪੌੜੀਆਂ ਤੋਂ ਉਤਰਦੇ ਹੋਏ ਇੱਕ ਇਹੋ ਜਿਹਾ ਨਾਸਕ ਬੰਦਾ ਮੱਥੇ ਲੱਗਦਾ ਸ਼ਰਾਬ ਦਾ ਰਜਾ ਹੋਇਆ ਸੀ ਮਨ ਬੜਾ ਦੁਖੀ ਹੋਇਆ ਪਰ ਉਸ ਦਿਲੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਵਰਤ ਕਰ ਰਹੇ ਹੂੰ ਕਿਰਪਾ ਕਰੋ ਪਹਿਲਾ ਇਸ ਦਾ ਵੱਡਾ ਵਿਛੋੜਿਆ ਦਾ ਦੁੱਖ ਪੈਦਾ ਹੋ ਗਿਆ ਹੈ ਅਗੋਂ ਨਾਸਤਪੁਰਖ ਸ਼ਰਾਬਾਂ ਪੀ ਕੇ ਜ ਮਹਾਪੁਰਖਾਂ ਦੇ ਸਾਥਾਂ ਨੂੰ ਜਾਣ ਜਾਣ ਦੇ ਸਮੇਂ ਸ਼ਰਾਬਾਂ ਪੀ ਕੇ ਸਾਡੇ ਸਾਹਮਣੇ ਆ ਰਹੇ ਹਨ ਉਸ ਤੋਂ ਬਾਹਰ ਨਿਕਲਦਿਆਂ ਕੰਨ ਵਿੱਚ ਆਵਾਜ਼ ਪਈ ਕਿ ਕਿੱਥੇ ਹੈ ਜੋ ਪਖੰਡੀਆਂ ਦਾ ਖੰਡਣ ਕਰਨ ਵਾਲੇ ਸਾਨ ਪਹਿਨਾ ਗੁਰਮਖਾਂ ਨੂੰ ਮੈਂ ਨਿਮਰਤਾ ਨਾਲ ਉਹਨਾਂ ਗੁਰਮਖਾਂ ਨੂੰ ਬੇਨਤੀ ਕਰਾਂਗਾ ਭਾਵੇਂ ਉਹ ਗੁਰਬਾਣੀ ਪੜਨ ਵਾਲੇ ਹਨ ਭਾਵੇਂ ਸੂਝ-ਬੂਝ ਰੱਖਣ ਵਾਲੇ ਹਨ ਦਾਸ ਉਹਨਾਂ ਨਾਲ ਵੱਡਾ ਨਹੀਂ ਔਰ ਉਹ ਵਚਨ ਸੁਣ ਕੇ ਮਨ ਦੇ ਵਿੱਚ ਜਰੂਰ ਖਿਆਲ ਆਉਂਦਾ ਹੈ ਕਿ ਇਹ ਵਚਨ ਕਹਿਣ ਤੋਂ ਸੰਕੋਚ ਨਾ ਕੀਤਾ ਜਾਵੇ ਭਾਏ ਜਾਂ ਭਾਣਾ ਵਰਤ ਗਿਆ ਹੈ ਆਪਣੇ ਵਾਸਤੇ ਗੱਲ ਨਹੀਂ ਜਿੰਨਾ ਕੁਝ ਆਪਾਂ ਕਰਨ ਜੋਗੇ ਸੀ ਉਹ ਆਪਾਂ ਕੀਤਾ ਹੈ ਡਾਕਟਰ ਇੱਕ ਸਿੰਘ ਦਾ ਖੂਨ ਮੰਗਦਾ ਸੀ 10 ਜਾਂ 9 ਜਾਂ 12 ਜਾਂ 13 ਸਿੰਘ ਜਾ ਕੇ ਹਾਜ਼ਰ ਹੋ ਜਾਂਦੇ ਸਨ ਕਿ ਅਸੀਂ ਖੂਨ ਦੇਣ ਨੂੰ ਤਿਆਰ ਹਾਂ ਮੈਂ ਪੰਜਾਂ ਸਿੰਘਾਂ ਦਾ ਨਾਮ ਨਹੀਂ ਲੈਣਾ ਲੈਣਾ ਚਾਹੁੰਦਾ ਕਿ ਉਹਦੇ ਗੁੱਸੇ ਵਿੱਚ ਨਹੀਂ ਆਉਣਗੇ ਡਾਕਟਰ ਨੇ ਦਾਅਵੇ ਦਿੱਤੇ ਕਿ ਕੀਤੇ ਸੀ ਕਿ ਡਾਕਟਰ ਸਾਹਿਬ ਜੇ ਦਿਲ ਪਾ ਕੇ ਕਰਕੇ ਮਹਾਪੁਰਖਾਂ ਦੇ ਦਿਲ ਵਿੱਚ ਮਹਾਪੁਰਖਾਂ ਸਰੀਰ ਵੱਸ ਸਕਦਾ ਹੈ ਅਸੀਂ ਪੰਜ ਸਿੰਘ ਹਾਜ਼ਰ ਹਾਂ ਸਾਡਾ ਦਿਲ ਕੱਢ ਕੇ ਮਹਾਪੁਰਖਾਂ ਦੇ ਦਿਲ ਵਿੱਚ ਪਾਇਆ ਜਾਵੇ ਇਥੋਂ ਤੱਕ ਦਾਅਵੇ ਕੀਤੇ ਕੀਤੇ ਗਏ ਡਾਕਟਰ ਦਾ ਗੰਠ ਰੁਕ ਗਿਆ ਉਹਨੇ ਕਿਹਾ ਸੀ ਕਿ ਜੇ ਮੈਂ ਮਹਾਪੁਰਖਾਂ ਨੂੰ ਤਕਰਾ ਕਰ ਲਿਆ ਤੇ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਖੁਸ਼ੀਆਂ ਪੂਰੀਆਂ ਲੈ ਲਵਾਂਗਾ ਐਡਾ ਵਿਰਾਗ ਉਸ ਡਾਕਟਰ ਦੇ ਮਨ ਵਿੱਚ ਵੀ ਸੀ ਪਰ ਗੁਰੂ ਗਿਆ ਤਿਆਰੇ ਦੇ ਭਾਰਾਂ ਵਰਤੀ ਗਿਆ ਹੈ ਮਹਾਪਰਖਾਂ ਦੀ ਆਪਣੀ ਮੋਜ ਹੈ ਇਹ ਸਾਡੇ ਮਨ ਵਿੱਚ ਕਈਆਂ ਕਰੇ ਸ਼ੱਕਿਆ ਪੈ ਗਈਆਂ ਕਿ ਮਹਾਪਰਖਾਂ ਨੂੰ ਕੋਈ ਗਿਆਨ ਨਹੀਂ ਸੀ ਮਹਾਪਰਖਾਂ ਦੇ ਵਿੱਚ ਕੋਈ ਸ਼ਕਤੀ ਨਹੀਂ ਸੀ ਇਸ ਗੱਲ ਬਾਰੇ ਸਾਡੇ ਸ਼ੱਕਾ ਕੱਢ ਦੇਣਾ ਚਾਹੀਦਾ ਹੈ ਡਾਕਟਰ ਨੇ ਕਿਹਾ ਸੀ ਕਿ ਜੇ 2 ਮਿੰਟ ਕਿਸੇ ਦਾ ਦਿਲ ਰੁਕ ਜਾਵੇ ਉਹ ਜਿਉਂਦਾ ਨਹੀਂ ਹੋ ਸਕਦਾ ਸਾਹ ਨਹੀਂ ਚੱਲ ਸਕਦੇ 2 ਮਿੰਟ ਮਹਾਪਰਖਾਂ ਨੇ ਸਾਹ ਰੁਕੇ ਆਪਣੇ ਆਪ ਸੁਆਹ ਚੱਲੇ ਉਸ ਤੋਂ ਤੀਜੇ ਚੌਥੇ ਦਿਨ ਤੋਂ ਦਾਣ ਸਾਢੇ 4 ਮਿੰਟ ਸਵਾਸ ਰੁਕੇ ਆਪਣੇ ਆਪ ਚੱਲੇ ਜਿਸ ਦਿਨ ਸਤਖੰਡ ਨੂੰ ਮਹਾਪੁਰਖ ਜਾਂਦੇ ਆ ਪਹਿਲਾਂ ਭਾਵੇਂ ਸਰੀਰ ਨੂੰ ਕਈ ਤਰ੍ਹਾਂ ਦੀ ਤਕਲੀਫ ਸੀ ਉਸਨੂੰ ਗੁਰੂ ਦੇ ਪਿਆਰੋ ਬ੍ਰੇਮਾਂ ਵੀ ਸਾਰਾ ਠੀਕ ਸੀ ਲਹਿ ਗਿਆ ਸੀ ਅੱਖਾਂ ਤੋਂ ਸੋਜ ਲੱઠી ਹੋਈ ਸੀ ਦਿਲ ਦੀ ਧੜਕਣਾ ਠੀਕ ਸੀ ਉਸ ਵੇਲੇ ਪੂਰਾ ਸਰੀਰ ਠੀਕ ਹੋਣ ਦੇ ਕਾਰਨ ਭਾਵੇਂ ਸੱਟਾਂ ਵੱਜਣ ਦਾ ਕਾਰਨ ਸਰੀਰ ਕਮਜ਼ੋਰ ਸੀ ਔਰ ਡਾਕਟਰ ਨੇ ਪੂਰਾ ਵਿਸ਼ਵਾਸ ਤੇ ਭਰੋਸਾ ਦਵਾਇਆ ਸੀ ਕਿ ਮਹਾਂਪੁਰਖ ਤਕੜੇ ਹੋ ਜਾਣਗੇ ਐਨੀ ਤਸੱਲੀ ਹੋਣ ਤੋਂ ਆਪਣੀ ਮਰਜ਼ੀ ਅਨਸਾਰ ਗੁਰੂ ਕੇ ਪਿਆਰਿਓ ਕੀਤਾ ਲੋਡ ਨਸੋਈ ਕਰਾਉਣ ਦਾਰ ਫੇਰ ਨ ਕੋਈ ਪਾਏ ਦਾ ਉਹ ਆਪਣੀ ਮਰਜ਼ੀ ਅਨਸਾਰ ਚਾਹੁੰਦਾ ਸਰੀਰ ਰੱਖ ਸਕਦੇ ਸੀ ਪਰ ਉਹਨਾਂ ਨੂੰ ਇਸ ਤਰ੍ਹਾਂ ਭੌਂਦਾ ਨਹੀਂ ਸੀ ਆਕਾਲ ਪੁਰ ਕਾਨੂੰਨ ਦੀ ਬੜੀ ਲੋਡ ਹੋਵੇਗੀ ਤਾਂ ਹੀ ਸੱਚਖੰਡ ਦੇ ਮਹਾਂਪੁਰਖਾਂ ਨੇ ਇਨਿਛੇ ਕੀਤਾ ਜਾਣਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸੱਦਾ ਭੇਜਿਆ ਜਿੱਥੇ ਆਪਾਂ ਨੂੰ ਪੂਰੀ ਤਸੱਲੀ ਕਰਨੀ ਚਾਹੀਦੀ ਹੈ ਜਿਸ ਦਿਨ ਆਲਾਨੀਆਂ ਦਾ ਪਾਠ ਹੋਇਆ ਸੀ ਜਨ ਤੋਂ ਜਨ ਤੋਂ ਕੇ ਜੇਤਨਾਂ ਬੁਲਾਏ ਸਖ ਸੈਤੀ ਘਰ ਆਓ ਇਹ ਆਪਣਾ ਗੁਰੂ ਜੀ ਪਿਆਰੋ ਆਇਆ ਸੀ ਜਿਹੜਾ ਗੁਰਮਖੰਦ ਨੇ ਮਨ ਵਿੱਚ ਇਹੋ ਜਾਣ ਕੇ ਬਚਨ ਪਾਏ ਹੈ ਕਿ ਕੋਈ ਗੁਰੂ ਨਹੀਂ ਕੋਈ ਸੰਤ ਮਹਾਤਮਾ ਨਹੀਂ ਇਹ ਉਹਨਾਂ ਪਿਆਰਿਆਂ ਨੇ ਮੈਂ ਹੱਥ ਜੋੜ ਕੇ ਨਿਮਰਤਾ ਨਾਲ ਬੇਨਤੀ ਕਰਦਾ ਉਸ ਦਿਨ ਮੈਂ ਸਿੱਧਾ ਉੱਤਰ ਪੁੱਛਦੇ ਸੀ ਇਸ ਗੱਲ ਦਾ ਕਿ ਸਾਨੂੰ ਉੱਤਰ ਦੇ ਉਹਨਾਂ ਨੂੰ ਸਤਨਾਸ ਸਿਤਾਈ ਦਾ ਸੀ ਕਿ ਉੱਤਰ ਦੇਣ ਦਾ ਟਾਈਮ ਸੀ ਗੁਰੂ ਦੇ ਪਿਆਰੋ ਕੁਰਬਾਨੀ ਵਿੱਚ ਦੱਸਿਆ ਹੈ ਇੱਕ ਮਹਾਂਪੁਰਖ ਹੋਏ ਉਹਨਾਂ ਨੇ ਕਿਹੜਾ ਪ੍ਰਮਾਣ ਦੇ ਕੇ ਦੱਸਿਆ ਸੀ ਤੇ ਪਰਥਾਏ ਪਰਥਾਏ ਤਿੰਨ ਜਗ੍ਹਾ ਤੇ ਤਿੰਨ ਚੀਜ਼ਾਂ ਨਹੀਂ ਇੱਕ ਆਕਾਸ਼ ਵਿੱਚ ਵੀ ਨਹੀਂ ਇੱਕ ਐਸ ਧਰਤੀ ਉੱਪਰ ਵੀ ਨਹੀਂ ਇੱਕ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਇੱਕ ਕੀ ਜੈ ਨਹੀਂ ਜਿਵੇਂ ਇਹ ਬਚਨ ਆਖਿਆ ਤਾਂ ਗੁਰਬਾਣੀ ਵਿੱਚ ਮਹਾਰਾਜ ਨੇ ਲਿਖ ਦਿੱਤਾ ਹੈ ਭੁੱਲਣ ਦੇ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਤੇ ਮਹਾਰਾਜ ਜੀ ਨੇ ਦਰਜ ਕਰ ਦਿੱਤਾ ਹੈ ਸਿੱਖਾਂ ਨੂੰ ਸ਼ੰਕਾ ਪੈਦਾ ਹੋ ਗਈ ਪਰ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲਾਂ ਜੋ ਤੇਖ ਆਖੀ ਭੁਰੂਗੇ ਪਿਆਰੇ ਉਹ ਗੱਲ ਕਰਨਗੇ ਜੋ ਅੱਖਾਂ ਨਾਲ ਦੇਖਣਗੇ ਦੂਜੀ ਗੱਲ ਕਦੇ ਨਹੀਂ ਕਹਿੰਦੇ। ਯਹਾਂ ਪਰ ਖੜ੍ਹ ਕੇ ਕਹਿਣ ਲੱਗੇ ਭਾਈ ਆਕਾਸ਼ ਦੇ ਵਿੱਚ ਐਸ ਧਰਤੀ ਵਾਲਾ ਦਰਖਤ ਕੋਈ ਨਹੀਂ। ਐਸ ਧਰਤੀ ਤੇ ਆਕਾਸ਼ ਵਾਲਾ ਤਾਰਾ ਕੋਈ ਨਹੀਂ। ਐਸ ਧਰਤੀ ਤੇ ਆਕਾਸ਼ ਦੇ ਵਿੱਚ ਜਿਹੜੇ ਰਾਤ ਨੂੰ ਤਾਰੇ ਟੈਗਦੇ ਹੋ ਕੋਈ ਨਹੀਂ ਦੀਨਾ। ਇੱਕ ਓੰਕਾਰ ਤੋਂ ਲੈ ਕੇ 18 ਤੋਂ 20 ਤੱਕ 715 ਪਤਰਿਆਂ ਤੇ 1430 ਅੰਗ ਤੇ ਇੱਕ ਪੱਤਰੇ ਤੇ ਸਿਰੇ ਤੱਕ ਪੰਕਤੀ ਗਿਣੀ ਤਾਂ 18 ਪੰਕਤੀਆਂ ਇੱਕ ਪਾਸੇ ਹੁੰਦੀਆਂ ਪੱਤਰੇ ਤੇ 18 ਪੰਕਤੀਆਂ ਕਿਉਂਕਿ ਜਦੋਂ ਬਲਾਕ ਬਣ ਰਹੇ ਸਨ ਦਾਸ ਉਸ ਵੇਲੇ ਹਨੁਵਾਲੇ ਮਹਾਂਪੁਰਖਾਂ ਦੇ ਚਰਨਾਂ ਦੇ ਹਾਜ਼ਰ ਸੀ ਭਾਵੇਂ ਮੈਂ ਉਸ ਵੇਲੇ ਪੜ੍ਹਾਈ ਕਰ ਰਿਹਾ ਸੀ ਪਰ ਇਨੀਆਂ ਦੀ ਨਾਲ ਇਹਨਾਂ ਨੂੰ ਪਤਾ ਲੱਗਦਾ ਜਾਂਦਾ ਸੀ ਕਿ ਕੀ ਚੱਲ ਰਿਹਾ ਕੰਮ ਇਨੀਆਂ ਪੰਕਤੀਆਂ 1 ਓਂਕਾਰ ਤੋਂ ਲੈ ਕੇ 18 10 20 ਤੱਕ ਜੋ ਲਿਖਿਆ ਗੁਰੂ ਦੇ ਪਿਆਰਿਓ ਸੱਚ ਲਿਖਿਆ ਝੂਠ ਕਿਤੇ ਨਹੀਂ ਜੇ ਕੁਰਬਾਨੀ ਵਿੱਚ ਸੱਚ ਲਿਖਿਆ ਦਾ ਝੂਠ ਨਹੀਂ ਤਾਂ ਮਹਾਰਾਜ ਨਵੇਂ ਪਾਤਸ਼ਾਹ ਜੀ ਫਰਮਾ ਰਹੇ ਹਨ ਹਰ ਕੀ ਗਤਨਾ ਕੋਈ ਜਾਣੈ ਜੋਗੀ ਜਤੀ ਤਪੀ ਪਧਾਰੇ ਔਰ ਬਹੁ ਲੋਗ ਸਿਆਨੇ ਪਰਮੇਸ਼ਰ ਦੀ ਮਰਜ਼ਾ ਨੂੰ ਕੋਈ ਨਹੀਂ ਜਾਣ ਸਕਦਾ ਕਈਆਂ ਦੇ ਮਨ ਵਿੱਚ ਇਹ ਵੀ ਆ ਰਿਹਾ ਸੀ ਇਹਨਾਂ ਨੇ ਅਰਦਾਸਾਂ ਕੀਤੀਆਂ ਪੂਰੀਆਂ ਨਹੀਂ ਹੋਈਆਂ ਗੁਰਬਾਣੀ ਸ਼ਕਤੀ ਘਟ ਗਈ ਮੈਂ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਇਹ ਬੇਨਤੀ ਕਰੂੰਗਾ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸ਼ੱਕਿਆ ਨਹੀਂ ਕਰਨੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਸਾਡਾ ਕੋਈ ਗੁਰੂ ਨਹੀਂ ਜੋ ਦੇ ਤਾਰੇ ਪਖੰਡੀ ਤੇ ਦੰਧੀ ਹਨ ਉਹਨਾਂ ਨਾਲ ਨਿੱਟਰਤਾ ਤੇ ਨਰਪਤਾ ਦੇ ਨਾਲ ਗੁਰੂ ਜੀ ਅੱਜ ਤਾਰੋ ਟੱਕਰ ਕਰਨਾ ਚਾਹੀਦਾ ਤੇ ਕਰਾਂਗੇ ਜੋ ਮਹਾਪੁਰਖਾਂ ਦਾ ਹੁਕਮ ਸੀ ਆਸ਼ਾ ਸੀ ਉਸ ਆਸੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰਾਂਗੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਕਰ ਤੇ ਆਪ ਚਲਾਉਣ ਜੋ ਕੁਰਬਾਨੀ ਵਿੱਚ ਮਹਾਰਾਜ ਨੇ ਬਚਨ ਫਰਮਾਏ ਹਨ ਸੇਵਕੀ ਔਰ ਕਿੰਨੀ ਵੀ ਪ੍ਰੀਤ ਜੀਤ ਸਾਹਿਬ ਸੇਵੇ ਆਪਣਾ ਚਲਤੇ ਰੱਖੀਤ ਉਹ ਮਹਾਪੁਰਖਾਂ ਨੇ ਬਚਨ ਸਫਲ ਕਰਕੇ ਆਪਾਂ ਨੂੰ ਹਸਪਤਾਲ ਵਿੱਚ ਵਿਖਾ ਦਿੱਤੇ ਹਨ ਬਹੁਤਾਂ ਸਮਾਂ ਲੈ ਲੈਂਦਾ ਹੈ ਆਜ ਪੰਕਤੀ ਤੇ ਗੋਲ ਕੇ ਹਟ ਜਾਣਾ ਹੈ ਗੁਰੂ ਦੇ ਪਿਆਰੇ ਮਹਾਪੁਰਖਾਂ ਦੇ 6:00 ਵੱਜ ਗਏ ਬਾਬਾ ਤੁਸੀਂ ਸਾਹ ਜੀ ਨਾਲ ਹਨ ਇੱਥੇ ਬੈਠੇ ਨੇ ਸਟੇਜ ਤੇ ਉਹਨੇ ਪਹਿਲਾਂ ਵੀ ਦੱਸ ਦਿੱਤਾ ਹੈ ਜਦੋਂ ਬਾਬਾ ਜੀ ਮਹਾਪੁਰਖਾਂ ਕੋਲ ਪੁੱਜੇਨ ਦਾਸ ਨਾਲ ਹੈ ਮਹਾਪੁਰਖਾਂ ਨਾਲ ਸੱਜਾ ਗੁੱਟ ਫੜ ਕੇ ਆਪਣੇ ਪਵਿੱਤਰ ਚਿਹਰੇ ਤੇ ਫੇਰਿਆ ਆਖ ਲ ਕੇ ਬਾਬਾ ਜੀ ਇੱਕ ਬੇਨਤੀ ਹੈ ਕਿ ਸਾਡੇ ਹਰਜੇ ਵਿੱਚੋਂ ਨਾਮ ਨਾ ਵਿਸਰੇ ਮਨ ਨੂੰ ਕੋਈ ਦੁੱਖ ਨਹੀਂ ਸਰੀਰ ਦਾ ਕਰਮ ਹੈ ਜੋ ਵੀ ਮਹਾਪੁਰਖ ਜੋ ਵੀ ਗੁਰੂ ਦਾ ਸਿੱਖ ਗਿਆ ਮਹਾਪੁਰਖਾਂ ਦੇ ਮੂੰਹ ਦੇ ਵਿੱਚੋਂ ਮੁਖਾੜ ਦੇੰ ਦੇ ਵਿੱਚੋਂ ਗੁਰੂ ਦੇ ਪਿਆਰੋ ਕਰੇ ਸੀ ਨਹੀਂ ਸੀ ਨਿਕਲੀ ਹਾਇ ਨਹੀਂ ਕਿਹਾ ਮਥੇਟ ਟਿਉੜੀ ਨਹੀਂ ਪਾਈ ਜੋ ਬ੍ਰਹਮ ਗਿਆਨੀ ਦੇ ਲੱਛਣ ਹਨ ਉਹ ਗੁਰੂ ਦੇ ਪਿਆਰੋਂ ਕਮ ਖਾਤਿਆਰੇ ਮਹਾਂਪੁਰਖਾਂ ਨੇ ਪੂਰੇ ਕਰਕੇ ਵਿਖਾ ਦਿੱਤੇ ਤੇ ਆਪਣੀ ਪ੍ਰੀਤ ਸੀ ਜਿਹੜੀ ਮੰਨਦੀ ਗੁਰਬਾਣੀ ਦੇ ਨਾਲ ਲੱਗੀ ਹੋਈ ਜੋ ਮਛਲੀ ਬਿਨੂ ਪਾਣੀਆ ਰਹਿ ਨਾ ਕਿਤਾ ਪਾਏ ਜਦ ਹਰਬੰਸ ਸੰਤ ਨੇ ਜੀ ਲਈ denn ਹਰ ਨਾਮ ਐ ਮਰ ਜਾਏ ਨਾ ਤੋਂ ਬਿਨਾਂ ਨਾ ਤੋਂ ਬਿਨਾਂ ਕਿੰਨਾ ਮਰਨਾ ਸੀ ਗੁਰੂ ਦੇ ਪਿਆਰੋਂ ਉਹਨੇ ਮਹਾਂਪੁਰਖਾਂ ਨੇ ਪ੍ਰਤੱਖੋ ਸਾਸ ਪਾਦਰ ਕਰਾ ਕਰਕੇ ਵਿਖਾ ਦਿੱਤਾ ਹੈ ਜਿਨ੍ਹਾਂ ਦਾ ਜੀਵਨੀ ਗੁਰਬਾਣੀ ਸੀ ਸੰਗ ਗੁਰੂ ਦੇ ਪਿਆਰੋਂ ਪਾਣੀ ਪੜਦੇ ਸੰਨ ਜਦੋਂ ਕੋਈ ਪੰਗਤੀ ਗਲਤ ਪੜ੍ਹੀ ਜਾਂਦੀ ਸੀ ਉਸ ਵੇਲੇ ਸਿਰ ਫੇਰ ਦਿੰਦੇ ਸਨ ਜਦੋਂ ਦਰਬਾਰੀ ਦੁਮਾਰਾ ਸੁਧ ਪੜ੍ਹਨੀ ਉਸ ਵੇਲੇ ਸਾਰੇ ਇਸ ਤਰੀਕੇ ਨਾਲ ਹਲਾ ਦੇਣਾ ਇਹ ਨਿਲਕੇ ਮਹਾਪੁਰਖਾਂ ਦੇ ਸੱਤ ਵੱਜ ਕੇ ਦੇ ਬਸਰਤ ਹੋ ਗਏ ਇਹ ਗਲਤ ਖਿਆਲਾਂ ਜਿਹੜਾ ਲੋਕ ਉਹਦੀਆਂ ਗਲਤ ਫੈਲੀਆਂ ਪਾਉਂਦੇ ਹਨ ਉਹਨਾਂ ਨੂੰ ਇਸ ਚੀਜ਼ ਤੋਂ ਬਾਹਰ ਆ ਜਾਣਾ ਚਾਹੀਦਾ ਪਾਉਂਦੇ ਹੋਈ ਹੈ ਜਿਹੜੇ ਨਾਸਤਿਕ ਹੈ ਜਿਹੜੇ ਉਲਟ ਪਾਸੇ ਚੱਲਣ ਵਾਲੇ ਹਨ ਜਿਨ੍ਹਾਂ ਨੂੰ ਨਿਰਚਾ ਗੁਰੂ ਕੇ ਬਾਣੀ ਤੇ ਗੁਰੂ ਕੇ ਪਿਆਰਿਓ ਉਹ ਕਦੇ ਨਹੀਂ ਇਸ ਚੀਜ਼ ਦਾ ਸकल्ਪ ਕਰਦੇ ਮਹਾਪੁਰਖਾਂ ਨੇ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜਵੇਂ ਪਾਤਸ਼ਾਹ ਨੇ ਇਹ ਅਦਸ਼ਰ ਸ਼੍ਰੋਪਾਨੇ ਦਰਜ ਕੀਤਾ ਹੈ ਉਸ ਸਾਹਸ ਅਨਸਾਰ ਆਪਣਾ ਜੀਵਨ ਬਤੀਤ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਵਿੱਤਰ ਗੋਵਿੰਦ ਰਾਜਿਆਂ ਨੂੰ ਸੂਰਜ ਕਿਰਨ ਮਿਲੇ ਜਲ ਕਾ ਜਲ ਹੂਆ ਰਾਮ ਜੋਤੀ ਜੋਤ ਰਲੀ ਸੰਪੂਰਨ ਖਿਯਾਰਾਂ ਉਸ ਮਹਾਵਾਕ ਅਨਸਾਰ ਗੁਰੂ ਕੇ ਪਿਆਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਵਿੱਤਰ ਅਜੂਰ ਵਿੱਚ ਮਹਾਪੁਰਖ ਜਾਬ ਰਾਜੇ ਹਨ ਗੋਵ ਦਾ ਰੰਗ ਮਾਨ ਰਹੇ ਹਨ ਆਕਾਲ ਪੁਰਖ ਕਿਰਪਾ ਕਰੇ ਜੋ ਮਹਾਪੁਰਖਾਂ ਨੇ ਇਹ ਸੇਵਾ ਸਖਨ ਵਾਸੀ ਮਹਾਪੁਰਖਾਂ ਤੋਂ ਸੇਵਾ ਕਰਕੇ ਪ੍ਰਾਪਤ ਕੀਤੀ ਸੀ ਕਈਕ ਸਾਰੀ ਸਾਡੇ ਮਨਾਂ ਵਿੱਚ ਇਸ ਗੱਲ ਫੁਰਪੈਂਦੇ ਸਨ ਕਿ ਮਹਾਪੁਰਖ ਬਾਣੀ ਨਹੀਂ ਸੀ ਪੜਦੇ ਮੈਂ ਥੱਲੇ ਇਸ਼ਾਰਾ ਕਰਕੇ ਸੰਕੋਚ ਕਰ ਰਿਹਾ ਨਹੀਂ ਖਿਆਲ ਸੀ ਨੇ ਆਪਣੀ ਕਿਹਦੇ ਵਿਆਖਿਆ ਕਰਨੀ ਥੋੜੀ ਜੀ ਕਬੀਰ ਸੋਈ ਮੁਖ ਤਾਨਾ ਜਾਂ ਮੁਖ ਕਈਆ RAM ਦੇਹੀ ਕਸਤੀ ਵਾਪਰਿਤ ਮਿੱਤਰ ਹੋਏ ਕੋ ਕ੍ਰਾਮ ਮਹਾਪੁਰਖਾਂ ਦਾ ਜੋ ਨਿਤਨੇਮ ਸੀ ਬਾਲ ਅਵਸਥਾ ਤੋਂ ਲਿਆ ਕਰਕੇ ਦਾਸ ਨੂੰ ਇੱਕ ਵਾਰੀ ਮਹਾਪੁਰਖਾਂ ਨੇ ਜ੍ਰਿਤਰ ਧਰਤੀ ਸ੍ਰੀ ਮੁਖ ਸਰਸਾ ਦੀ ਧਰਤੀ ਵਿੱਚ ਆਪਣਾ ਨਿਤਨੇਮ ਇੱਕ ਦਿਨ ਦੱਸਿਆ ਸੀ ਕਈ ਸੰਗਾਂ ਨੇ ਮਨ ਵਿੱਚ ਸੰਕਲਪ ਸਨ ਤੇ ਮਹਾਪੁਰਖ ਗੱਲਾਂ ਬਹੁਤੀਆਂ ਕਰਦੇ ਆ ਮਹਾਪੁਰਖ ਬਹੁਤਾ ਤੁਰੇ ਫਿਰਦੇ ਰਹਿੰਦੇ ਆ ਮਹਾਪੁਰਖ ਸੌਂਦੇ ਨਹੀਂ ਇਹ ਜਿਹੜਾ ਗੁਰੂ ਕੇ ਪਿਆਰਿਓ ਸੰਕਲਪ ਦੀ ਸੌਣ ਵਾਲਾ ਸੱਚਾ ਸੀ ਬਹੁਤ ਘੱਟ ਸੁੰਦੇ ਸੀ ਜਿਹੜਾ ਗੁਰਬਾਣੀ ਦਾ ਨਿਤਨੇਮ ਇਹ ਗਲਪਨੂਨਾ ਸੰਕਲਪ ਤੇ ਅੰਦਾਜ਼ਾ ਗਲਤ ਸੀ ਦਾਸ ਨੇ ਅੱਖੀਂ ਦੇਖਿਆ ਪੰਜ ਬਾਣੀਆਂ ਪੰਜ ਗ੍ਰੰਥੀ ਪੜੇ ਤੋਂ ਬਿਨਾਂ ਕਿਰੇ ਜਲਪਾਣੀ ਨਹੀਂ ਸੀ ਸੰਸਕਦੇ ਪੰਜ ਬਾਣੀਆਂ ਪੰਜ ਗ੍ਰੰਥੀ ਦਾ ਪਾਠ ਨਿਤਨੇਮ ਕੀਤੇ ਤੋਂ ਬਿਨਾਂ ਕਿਰੇ ਜਲਪਾਣੀ ਨਹੀਂ ਸੀ ਛੱਕਦੇ ਅਸੀਂ ਦੱਸੋ ਕਿਵੇਂ ਕਹਿ ਸਕਦੇ ਕਿ ਮਾਪਕੁਖ ਬਾਣੀ ਨਹੀਂ ਸੀ ਪੜਦੇ ਆਯਤਾ ਆਯਤ ਨਵੀਸਰਾ ਆਜੁਗਾ ਸਮਾਏ ਜਿਨ੍ਹਾਂ ਦੀ ਇਹ ਅਵਸਥਾ ਬਣੀ ਹੋਈ ਸੀ ਤੇ ਉਹਨਾਂ ਨੂੰ ਅਸੀਂ ਇੱਕ ਨਾ ਕੋਈ ਜਪੀ ਸਾਹਿਬ ਦਾ ਪਾਠ ਕਰਨਾ ਨਾ ਕੋਈ ਨਿਤਨੇਮ ਕਰਨਾ ਨਾ ਸਾਡੀ ਕੋਈ ਸੇਵਾ ਅਸੀਂ ਉੱਠ ਕੇ ਕਹਿ ਲਈ ਕਿ ਮਾਪਕੁਖ ਬਾਣੀ ਨਹੀਂ ਸੀ ਪੜਦੇ ਕਿੰਨੀ ਵੱਡੀ ਗਲਤੀ ਹੈ ਧੰਨ ਬਾਬਾ ਸੰਤ ਬਾਬਾ ਤਾਰਾ ਸਿੰਘ ਜੀ ਸਰੀਆਲੀ ਵਾਲੇ ਜੇ ਦਿਨ ਪਹਿਲੇ ਦਿਨ ਆਇਆ ਉਹਥੇ ਗੈਲਰੀ ਵਿੱਚ ਬੈਠੇ ਦਾਸ ਦੇ ਉਹਨਾਂ ਦੀ ਹਜ਼ੂਰੀ ਵਿੱਚ ਬੈਠਾ ਸੀ ਮਹਾਪੁਰਖ ਨੇ ਬਚਨ ਸੁਣਾਇਆ ਆਖ ਲਗੇ ਭਾਈ ਸਾਨੂੰ ਸੰਤ ਇਹ ਕਹਿੰਦੇ ਰਹੇ ਤੇ ਬਾਬਾ ਜੀ ਅਸੀਂ ਸੇਵਾ ਨਹੀਂ ਕਰ ਸਕੇ ਪਰ ਉਹਨਾਂ ਨੇ ਸੇਵਾ ਦੱਸੀ ਅਥਰੂ ਅੱਖਾਂ ਵਿੱਚੋਂ ਡਿੱਗ ਪਏ ਮਨ ਉਸ ਵੇਲੇ ਦਰਦ ਹੀ ਭੂਤ ਹੋ ਗਿਆ ਐਨੀ ਸੇਵਾ ਕਰਕੇ ਤੇ ਫੇਰ ਵੀ ਆਖ ਦਿਨ ਸਾਥੋਂ ਸੇਵਨ ਹੋਈ ਮਹਾਪੁਰਖਾਂ ਦੀ ਜਿਹੜੀ ਸਰੀਰਕ ਕਿਰਿਆ ਸੀ ਗੁਰੂ ਦੇ ਪਿਆਰਿਓ ਜੇ ਕਿਸੇ ਟਾਈਮ ਤੇ ਕੋਈ ਬਰਤਨ ਜਾਂ ਇਹੋ ਜੀ ਚੀਜ਼ ਕੋਲੇ ਨਹੀਂ ਸਿੰਦੀ ਤਾਂ ਆਪਣੇ ਕਰ ਹੱਥਾਂ ਦੇ ਨਾਲ ਗੁਰੂ ਦੇ ਪਿਆਰਿਓ ਸੇਵਾ ਨੂੰ ਸੰਕੋਚ ਦਿਆ ਕਰਦੇ ਸਨ ਐਨੀ ਸੇਵਾ ਕਰਨੀ ਇੱਥੋਂ ਤੱਕ ਮਨ ਨੂੰ ਐਰ ਸੇਵਾ ਦੇ ਵਿੱਚ ਲਾ ਦੇਣ ਤੇ ਮੰਨ ਦੇ ਚ ਨਫਰਤ ਨਾ ਆਉਣੀ ਐਨੀ ਸੇਵਾ ਕਰਕੇ ਕਰਕੇ ਗੁਰੂ ਦੇ ਪਿਆਰੇ ਉਹਨੇ ਇਹ ਸੇਵਾ ਸੰਭਾਲੀ ਸੀ ਦਾਸ ਦੇ ਹੱਥ ਤਏ ਹੈ ਕਾਮੀ ਕਰੋਧੀ ਚਾਤਰੀ ਬਾਰੀ ਗੜ ਦੇ ਕਾਮ ਨਿੰਦਾ ਕਰਤੇ ਜਨਮ ਸਰਾਂ ਨੂੰ ਕਬੂ ਮਨ ਸਿਮਰਿਓ ਰਾਮ ਜੋ ਮਰੀ ਬਧੋਤੀ ਮੇਰੇ ਸਤਿਗੁਰਾ ਸਾਹ ਬਧ ਤੁਮਹਾਰ ਜਾਣ ਹਾਂ ਆਪੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ ਗੋ ਸਤਿਗੁਰ ਸੰਗ ਕੀ ਰਿਹਾ ਹਾਂ ਥਾਤੇ ਤਨ ਤਨ ਗੁਰੂ ਨਾਨਕ ਜਨ ਕੇਰਾ ਜਿਤ ਮਿਲੇ ਆ ਕਿਉਂਕਿ ਸੋ ਸੋਗ ਸੰਤਾ ਤੇ ਇਹ ਗੁਰੂ ਨਾਨਕ ਸਾਹਿਬ ਸਿੱਕੇ ਪਾਸ ਅਜੀ ਬਖਸ਼ਿਸ਼ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਆਪ ਦੇ ਚਰਨੀ ਲਾਇਆ ਹੈ ਜੋ ਦਾਸ ਦੀ ਹਾਲਤ ਹੈ ਖਾਸ ਕਰਕੇ ਮਹਾਪੁਰਖਾ ਸਾਰਾ ਪਰਿਵਾਰ ਤੇ ਮਹਾਪੁਰਖ ਜਿਹੜੇ ਮਿੱਤਰ ਪਿਆਰੇ ਮਿਲਣ ਵਾਲੇ ਹਨ ਪੁਰਾਣੇ ਉਹ ਹਾਲਤ ਨੂੰ ਜਾਣ ਕਰਨ ਉਹ ਕੋਲੀ ਹੋਈ ਨਹੀਂ ਦਾਸ ਵਰਗਿਆਂ ਨੂੰ ਕੋਈ ਸਾਹਮਣੇ ਮੱਥੇ ਲਾ ਕੇ ਰਾਜੀ ਨਹੀਂ ਸੀ ਗੁਰੂ ਦੇ ਪਿਆਰੇ ਗੁਰੂ ਗ੍ਰੰਥ ਸਾਹਿਬ ਤੇ ਸਾਧ ਸੰਗਤ ਤੇ ਮਹਾਪੁਰਖਾਂ ਦੇ ਪਰਿਵਾਰ ਦੀ ਕਿਰਪਾ ਹੈ ਜਿਸ ਨੂੰ ਐਸ ਸਟੇਜ ਤੇ ਇਹ ਸੁਭਾਗ ਸਮਾ ਬਖਸ਼ਿਆ ਇਹ ਸੇਵਾ ਛੂੰਪੀ ਹੈ ਮਹਾਰਾਜ ਕਿਰਪਾ ਕਰੇ ਇਹ ਕਰ ਅਰਦਾਸ ਦੀ ਬੇਨਤੀ ਅਸਾ ਸਿੰਘ ਦੇ ਚਰਨਾਂ ਵਿੱਚ ਇਹ ਬੇਨਤੀ ਕਰਕੇ ਮੈਂ ਫਤਿਹ ਜਾਵਾਂਗਾ ਮੰਗ ਹੈ ਮੰਗ ਕਿਉਂਕਿ ਮੰਗਾਂ ਬੜੀਆਂ ਹੁੰਦੀਆਂ ਹਨ ਦਾਸ ਗੰਗਾ ਨਗਰ ਪਹੁੰਚਿਆ ਸੀ ਮਹਾਪੁਰਖਾਂ ਦੇ ਚਰਨਾਂ ਵਿੱਚ ਜਿਹੜੇ ਜਿਆਦਾ ਬਿਮਾਰ ਸਨ ਉਹ ਸਗਲੇ ਮਹਾਪੁਰਖਾਂ ਨੇ ਬੇਨਤੀ ਕੀਤੀ ਕਿ ਮੈਂ ਜੱਥੇ ਵਿੱਚ ਰਹਿਣਾ ਹੈ ਮਹਾਪੁਰਖ ਕਹਿਣ ਲੱਗੇ ਭਾਈ ਕਿਸ ਕੰਮ ਵਾਸਤੇ ਰਹਿਣਾ ਹੈ ਮਖ ਜੀ ਮੰਗਤਾ ਕੋਈ ਨਹੀਂ ਆਖ ਲਗੇ ਭਾਈ ਸੰਕਲਪ ਤੋਂ ਬਿਨਾਂ ਤਾਂ ਕੋਈ ਬੰਦਾ ਹੈ ਹੀ ਨਹੀਂ ਸੰਸਾਰ ਵਿੱਚ ਕਿਸੇ ਦਾ ਚੰਗਾ ਕਿਸੇ ਦਾ ਮਾੜਾ ਮੰਗ ਜੀ ਇੱਕ ਬੇਨਤੀ ਹੈ ਕਿ ਆਗਿਆ ਚਰਨ ਚਰਾ ਕਰਕੇ ਗੁਰਬਾਣੀ ਪੜ੍ਹਨੀ ਹੈ ਅਖੇ ਮੰਗ ਕੀ ਆ ਕੀ ਚਾਹੁੰਦਾ ਦਾਸ ਨੇ ਪੰਕਤੀ ਪੜ੍ਹੀ ਸੀ ਬੇਨਤੀ ਕੀਤੀ ਸੀ ਮੰਗਨ ਮੰਗ ਤੇ ਇੱਕ ਹੈ ਮੰਗ ਨਾਨਕ ਜਾ ਤੇ ਪ੍ਰਹਾ ਪ੍ਰਾਗ ਰਾਜ ਮਚਾਹੋ ਮੁਕਤ ਨਚਾਹੋ ਮਨਪ੍ਰੀਤ ਚਰਨ ਕਬਲਾਰੇ ਇਹ ਜਦੋਂ ਬੇਨਤੀ ਕੀਤੀ ਸੀ ਮਹਾਂਪੁਰਖਾਂ ਦੇ ਚਰਨਾਂ ਵਿੱਚ ਉਸ ਵੇਲੇ ਮਹਾਂਪੁਰਖਾਂ ਨੇ ਹੁਕਮ ਕੀਤਾ ਸੀ ਭਾਈ ਬਾਣੀ ਪੜਿਆ ਕਰ ਸਾਹਿ ਸੰਗਤ ਨਾਲ ਪਿਆਰ ਰੱਖ ਮਹਾਰਾਜ ਕਿਰਪਾ ਕਰਨ ਅਸੀਂ ਵੀ ਅਰਦਾਸ ਕਰਨੇ ਕਰਦੇ ਨੂੰ ਵੀ ਗੁਰਬਾਣੀ ਦਾ ਫਲ ਮਿਲ ਜਾਵੇ ਉਹ ਵੀ ਕਿਰ ਕਰੋ ਬਣੀ ਪਰਮਾਤਮਾ ਕੋਈ ਇਹ ਦਾਸ ਨੂੰ ਗੰਗਾ ਨਗਰ ਜਿਸ ਨੇ ਭਾਈ ਨਰੂਲਾ ਸਾਹਿਬ ਦੇ ਘਰ ਵਿੱਚ ਸਨ ਮਹਾਪੁਰਖ ਉਸ ਦੀ ਗੱਲ ਹੈ ਅਸੂ ਦੇ ਅਛਾਸੀ ਹੈ ਜਾਂ ਉਹਦੋਂ ਹੋਰ ਕੋ ਸਮਾਂ ਮਗਰ ਹੋਵੇਗਾ ਮੈਂ ਇਹ ਬੇਨਤੀ ਦਾਸ ਜਰੂਰ ਕਰਦਾ ਹਾਂ ਕਿ ਹਰ ਦੇ ਵਿੱਚੋਂ ਨਾਮ ਨਾਲ ਇਸਰੇ ਮਹਾਪੁਰਖਾਂ ਤੋਂ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਜਿੰਨਾ ਚਿਰ ਸਵਾਸ ਹਨ ਅੰਤਲੇ ਸਮੇਂ ਤੱਕ ਕਰੇ ਦੇਮukh ਨਾ ਹੋਵਾਂ ਤੇ ਗੁਰੂ ਪਰਖ ਦੀ ਸੇਵਾ ਕਰਦਾ ਰਹਾ ਸਦਾ ਸਾਂਗ ਦੇ ਚਰਨਾਂ ਦਾ ਕੀੜਾ ਬਣ ਕੇ ਕੂਕਰ ਬਣ ਕੇ ਸੇਵਾ ਕਰਾਂ ਮਨ ਹੰਕਾਰੇ ਚ ਨਾ ਆਵੇ ਸਦਾ ਮਨ ਨਿਮਰਤਾ ਵਿੱਚ ਰਹੇ ਤੇ ਗੁਰੂ ਤੇ ਪਿਆਰਿਓ ਇਹ ਵੀ ਅਰਦਾਸ ਕਰੋ ਕਿ ਮਹਾਪੁਰਖਾਂ ਦੇ ਪਰਿਵਾਰ ਦੇ ਨਾਲ ਸਦਾ ਲਈ ਸਵਾਸਾਂ ਲਈ ਨਿਭ ਜਾਵੇ ਤੇ ਕਿ ਮਹਾਪੁਰਖਾਂ ਦੇ ਪਰਿਵਾਰ ਦੀਆਂ ਮੈਂ ਖੁਸ਼ੀਆਂ ਸਦਾ ਲਈ ਪ੍ਰਾਪਤ ਕਰਦਾ ਰਹਾਂ ਇਹਨਾਂ ਦਿਨੀਆਂ ਕਰਦਾ ਹੋਇਆ ਸ਼ਿਮਾਂ ਦਾ ਜਾਤ ਤਾ ਸਮਾਂ ਜਾੜਾ ਲੱਗ ਜਾ ਹੋਵੇਗਾ ਅਣਜਾਣ ਬੱਚਾ ਜਾਣ ਕੇ ਸਾਹ ਸੰਗ ਦੇ ਦਰ ਦਾ ਕੂਕਰ ਜਾਣ ਕੇ ਮਾਫੀ ਦੇਣੀ ਕਿਉਂਕਿ ਅੱਗੇ ਮੈਂ ਕਰੇ ਇਹਦੇ ਪੰਡਾਲ ਵਿੱਚ ਨਹੀਂ ਬੋਲਿਆ ਨਾ ਕਿ ਬਹੁਤਾ ਵੱਡਾ ਗਿਆਨੀ ਹਾਂ ਇਹ ਸਾਧ ਸੰਗਤ ਨੇ ਜਿਹਨੇ ਬੁਲਾਇਆ ਉਸੇ ਤਰ੍ਹਾਂ ਪਰਮਾਨ ਕਰ ਲੈਣਾ ਗਲਤੀਆਂ ਦੀ ਮਾਫੀ ਬਖਸ਼ਣੀ ਅੱਗੇ ਵਾਸਤੇ ਸਾਹਤੰਤਾ ਨਿਟਰ ਤੰਗਰਪੈਤਾ ਸਹਿਨਸ਼ੀਲਤਾ ਤੇ ਸ਼ਾਂਤੀ ਬਖਸ਼ਣੀ ਦੇਹ ਤਾਰੀ ਪਖੰਡੀ ਬਰੁਆ ਹੱਥਾਂ ਵਾਲੀ ਮੂੰਹ ਮੋੜਦੇ ਰਹੀਏ ਪ੍ਰਚਾਰ ਕਰਕੇ ਇਹ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਹੋਈਆਂ ਗਲਤੀਆਂ ਦੇ ਸਾਧ ਸੰਤ ਨੂੰ ਮਾਫੀ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ